ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਰਤਨਾਕਰ ਜੋਤੀ ਆਈ ਹੈ।
नई रोशनी लाई है, नई रोशनी।
ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਰਤਨ ਹੰਸ ਭਾਰਤੀਆ ਵਾਲਮੀਕੀ ਆਦਿ ਧਰਮ ਸਭਾ ਰਜਿਸਟਰਡ ਭਾਰਤ ਸੰਸਥਾ ਦਾ ਸੰਯੁਕਤ ਮੁੱਖ ਸੰਚਾਲਕ। ਕਾਫੀ ਦਿਨਾਂ ਤੋਂ, ਕਾਫੀ ਸਮੇਂ ਤੋਂ ਝੰਡੇ ਦਾ ਵਿਵਾਦ ਜਿਹੜਾ ਉਹ ਵਾਲਮੀਕੀ ਸਮਾਜ 'ਚ ਚੱਲ ਰਿਹਾ ਹੈ। ਹਰ ਸੰਸਥਾ, ਹਰ ਡੇਰਾ ਅਲੱਗ-ਅਲੱਗ ਝੰਡੇ ਲੈ ਕੇ ਚੱਲਿਆ ਹੋਇਆ ਹੈ ਔਰ ਆਪਣਾ ਝੰਡਾ ਉਹ ਪਾਵਨ ਵਾਲਮੀਕੀ ਤੀਰਥ ਕਮਲੇਸ਼ਵਰ ਟੈਂਪਲ ਤੇ ਜਿਹੜਾ ਸਰੋਵਰ ਦੇ ਵਿੱਚ ਮੰਦਿਰ ਹੈ, ਉਹਦੇ ਉੱਪਰ ਲਗਾਉਣਾ ਚਾਹੁੰਦਾ ਹੈ। 2016 ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਪੰਜਾਬ 'ਚ ਬਣੀ ਸੀ। ਉਹਨਾਂ ਨੇ ਵਾਲਮੀਕੀ ਧਰਮ ਦਾ ਸੱਚ ਦਾ ਨਿਸ਼ਾਨ, ਪਾਕ ਤੇ ਪਵਿੱਤਰ ਨਿਸ਼ਾਨ, ਸਾਡਾ ਧਾਰਮਿਕ ਨਿਸ਼ਾਨ, ਪਾਵਨ ਸੱਤਿਆ ਚਿੰਨ੍ਹ ਪਾਸ ਕੀਤਾ ਸੀ, ਜਿਹੜੇ ਬਣ ਕੇ ਕਮਲੇਸ਼ਵਰ ਟੈਂਪਲ ਜੋ ਛੱਤ ਤੇ ਪਏ ਹੋਏ ਨੇ। ਕੁਛ ਉਦੋਂ ਵੀ ਵਿਵਾਦ ਹੋਇਆ, ਜਿਹਦੇ ਕਾਰਨ ਪਾਵਨ ਸੱਤਿਆ ਚਿੰਨ੍ਹ ਮੰਦਰ ਤੇ ਲੱਗ ਨਹੀਂ ਸਕੇ। ਅੱਜ ਬੜੀ ਵੱਡੀ ਸ਼ਰਮ ਦੀ ਗੱਲ ਹੈ ਕਿ ਪਾਵਨ ਵਾਲਮੀਕੀ ਤੀਰਥ ਕਮਲੇਸ਼ਵਰ ਟੈਂਪਲ ਦਾ ਜਿਹੜਾ ਸਿਰ ਆ, ਉਹ ਨੰਗਾ। ਇੱਥੋਂ ਸਾਡੀ ਦੂਰਦ੍ਰਿਸ਼ਟਤਾ, ਸਾਡੀ ਵਿਦਵਤਾ ਦਾ ਪ੍ਰਮਾਣ ਲੋਕੀ ਅੰਦਾਜ਼ਾ ਲਗਾ ਰਹੇ ਨੇ। ਪਰ ਅਸੀਂ ਬਦਕਿਸਮਤੀ ਦੇ ਨਾਲ ਬਹੁਤ ਸਾਰੇ ਸੰਗਠਨ ਨੇ, ਬਹੁਤ ਸਾਰੇ ਮੰਦਰ ਕਮੇਟੀਆਂ ਨੇ, ਅਸੀਂ ਕਦੀ ਵੀ ਇੱਕ ਜਗ੍ਹਾ ਬੈਠ ਕੇ ਇਹ ਯਤਨ ਨਹੀਂ ਕੀਤਾ ਕਿ ਵਾਲਮੀਕੀ ਧਰਮ ਦਾ ਜਿਹੜਾ ਝੰਡਾ ਉਹ ਕਿਹੜੇ ਰੰਗ ਦਾ ਹੋਣਾ ਚਾਹੀਦਾ। ਤੋੜ ਮਰੋੜ ਬਾਣੀ ਨਾਲ ਕੀਤੀ, ਝੰਡਿਆਂ ਨਾਲ ਤੋੜ ਮਰੋੜ ਕੀਤੀ। ਪੂਰੇ ਸਮਾਜ ਨੂੰ ਕਿ ਜਿਹੜਾ ਦੌਰ ਚੱਲ ਰਿਹਾ ਹੈ, ਇਹ ਬੜਾ ਭਿਆਨਕ ਦੌਰ ਹੈ, ਖਤਰੇ ਵਾਲਾ ਦੌਰ ਹੈ, ਇਹਦੇ ਵਿੱਚ ਆਪਸੀ ਲੜਾਈਆਂ ਝਗੜੇ ਹੋ ਸਕਦੇ ਨੇ। ਇਸ ਕਰਕੇ ਭਾਰਤੀਆ ਵਾਲਮੀਕੀ ਆਦਿ ਧਰਮ ਸਭਾ ਰਜਿਸਟਰਡ ਭਾਰਤ ਬੇਨਤੀ ਕਰਦੀ ਆ ਕਿ ਆਪਾਂ ਪਾਵਨ ਪ੍ਰਗਟ ਦਿਵਸ ਤੋਂ ਬਾਅਦ ਇੱਕ ਵਿਸ਼ਾਲ ਇਜਲਾਸ, ਵਾਲਮੀਕੀ ਸਮਾਜ ਦਾ ਇੱਕ ਭਰਵਾਂ ਇਕੱਠ ਪਾਵਨ ਵਾਲਮੀਕੀ ਤੀਰਥ ਤੇ ਕੀਤਾ ਜਾਵੇ। ਸਾਰੀਆਂ ਹੀ ਸੰਗਠਨਾਂ ਦੇ ਮੁਖੀਆਂ ਨੂੰ, ਮੰਦਰ ਕਮੇਟੀਆਂ ਨੂੰ, ਸੰਤ ਮਹਾਤਮਾਵਾਂ ਨੂੰ ਇੱਥੇ ਸੱਦ ਕੇ ਤੇ ਨਿਰਣਾ ਲਿਆ ਜਾਵੇ ਕਿ ਵਾਲਮੀਕੀ ਧਰਮ ਦਾ ਜਿਹੜਾ ਝੰਡਾ ਉਹ ਕਿਹੜੇ ਰੰਗ ਦਾ ਹੋਣਾ ਹੈ। ਜਿਹੜੇ ਵਾਹ ਨਾ ਬਸੰਤੀ, ਲਾਲ ਨਾ ਲਾਲ, ਮਾ ਨਾਲ ਮੂੰਗੀਆ, ਕਾ ਨਾਲ ਕੇਸਰੀ, ਇਹ ਜਿਹੜੇ ਚਾਰ ਰੰਗ ਨੇ ਵਾਲਮੀਕੀ ਸ਼ਬਦ ਚੋਂ ਨਿਕਲੇ ਨੇ। ਸਾਡੀ ਅਪੀਲ ਤੇ ਗੌਰ ਨਹੀਂ ਕਰਦੀ, 30 ਤਰੀਕ ਨੂੰ ਇਹਨਾਂ ਨੂੰ ਮਨਮਾਨੀ ਕਰਨ ਦਿੰਦੀ ਆ, ਇਹਨਾਂ ਨੂੰ ਰੋਕਦੀ ਨਹੀਂ ਆ, ਤੇ ਇੱਕ ਬਹੁਤ ਵੱਡਾ ਸਮਾਜ ਦੇ ਅੰਦਰ ਕਲੇਸ਼ ਪੈਦਾ ਹੋ ਸਕਦਾ, ਜਿਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ, ਅੰਮ੍ਰਿਤਸਰ ਦੇ ਪ੍ਰਸ਼ਾਸਨ ਡੀਸੀ ਦੀ ਹੋਵੇਗੀ। ਜੈ ਵਾਲਮੀਕੀ, ਜੈ ਰਤਨਾਕਰ, ਜੈ ਭੀਮ।
ਮੇਰਾ ਨਾਮ ਸੁਜਿੰਦਰ ਬਿਡਲਾਨ, ਭਾਰਤੀ ਵਾਲਮੀਕੀ ਆਦਿ ਧਰਮ ਸਮਾਜ 1964 ਰਾਸ਼ਟਰੀ ਸੰਚਾਲਕ ਸੇਵਾਦਾਰ। ਸਾਰੇ ਤੋਂ ਪਹਿਲੇ ਸਾਰੇ ਹੀ ਧਰਮ ਪ੍ਰੇਮੀਆਂ ਨੂੰ ਜੈ ਵਾਲਮੀਕੀ। ਬਹੁਤ ਗੰਭੀਰ ਜਿਹੜਾ ਵਿਸ਼ਾ ਝੰਡੇ ਦੇ ਉੱਪਰ ਜਿਹੜਾ ਇਹ ਚੱਲ ਰਿਹਾ ਪੂਰੇ ਵਾਲਮੀਕੀ ਸਮਾਜ ਦੇ ਵਿੱਚ, ਔਰ ਮੈਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਅਪੀਲ ਕਰਦਾ, ਸਾਰੇ ਸੰਗਠਨਾਂ ਨੂੰ, ਕਿ ਪ੍ਰਗਟ ਦਿਵਸ ਹੈ ਔਰ ਪ੍ਰਗਟ ਦਿਵਸ ਤੋਂ ਬਾਅਦ ਹੀ ਸੂਝ-ਬੂਝ ਵਾਲੇ ਸਾਡੇ ਸੰਤ, ਸੰਗਠਨਾਂ ਦੇ ਮੁਖੀ ਇਹ ਬੈਠ ਕੇ ਫੈਸਲਾ ਕਰਨ ਕਿ ਵੀ ਕਿਸ ਰੰਗ ਦਾ ਜਿਹੜਾ ਝੰਡਾ ਉਹ ਜਿਹੜਾ ਵਾਲਮੀਕੀ ਤੀਰਥ ਦੇ ਬ੍ਰਹਮ ਹਿਮਾਲਿਆ ਦੇ ਉੱਪਰ ਜਿਹੜਾ ਲੱਗਣਾ ਚਾਹੀਦਾ ਹੈ। ਪ੍ਰਗਟ ਦਿਵਸ ਤੋਂ ਬਾਅਦ ਮੰਥਨ ਕਰਨਾ ਚਾਹੀਦਾ। ਮੰਥਨ ਤੋਂ ਬਾਅਦ ਜੋ ਵੀ 14 ਕਰੋੜ ਜਿਹੜੇ ਵਾਲਮੀਕਨ ਸਮਾਜ ਦੇ ਲੋਕ ਨੇ, ਉਹਨਾਂ ਦੀ ਰਾਏ ਲਿੱਤੀ ਜਾਵੇ ਵੀ ਵਾਲਮੀਕੀ ਤੀਰਥ ਦੇ ਉੱਪਰ ਕਿਹੜਾ ਧਵਜ ਲਹਿਰਾਣਾ ਚਾਹੀਦਾ। ਸੋ ਜੋ ਉਹ ਫੈਸਲਾ ਲਏਗਾ, ਸਾਨੂੰ ਮਨਜ਼ੂਰ ਹੋਏਗਾ। ਸੋ ਸਾਰੇ ਸਾਥੀਆਂ ਨੂੰ ਜੈ ਵਾਲਮੀਕੀ।
ਪ੍ਰੇਮੀਆਂ ਨੂੰ ਜੈ ਵਾਲਮੀਕੀ। ਮੈਂ ਚਰਨ ਸਿੰਘ ਲੱਖਾ, ਐਕਸ ਪੰਜਾਬ ਪ੍ਰਧਾਨ। ਝੰਡੇ ਬਾਰੇ ਚੱਲ ਰਿਹਾ, ਉਹ ਬਹੁਤ ਹੀ ਦੁੱਖ ਭਰੀ ਗੱਲ ਹੈ। ਅੱਵਲ ਤੇ ਸਾਰੇ ਸਮਾਜ ਨੂੰ ਜਾਂ ਜਿੰਨੀਆਂ ਸੰਸਥਾਵਾਂ ਦੇ ਮੁੱਖ ਸੰਚਾਲਕ ਨੇ, ਉਹ ਬੈਠ ਕੇ ਇਹਦੇ ਬਾਰੇ ਜੋ ਵੀ ਫੈਸਲਾ ਕਰਨਗੇ, ਉਹ ਸਾਰੇ ਸਮਾਜ ਨੂੰ ਮਨਜ਼ੂਰ ਹੋਵੇਗਾ। ਲੇਕਿਨ ਜਿਹੜਾ ਪ੍ਰਭੂ ਰਤਨਾਕਰ ਮਹਾਰਾਜ ਜੀ ਨੂੰ ਜਿੰਨੇ ਵੀ ਧਰਮ ਸਮਾਜੀ ਜਾਂ ਨਾਮ ਲੇਵਾ ਨੇ ਪ੍ਰਭੂ ਰਤਨਾਕਰ ਮਹਾਰਾਜ ਜੀ ਦਾ, ਜੇਕਰ ਜੈ ਵਾਲਮੀਕੀ, ਹਰ ਹਰ ਵਾਲਮੀਕੀ ਦਾ ਨਾਅਰਾ ਤਿਆਰ ਕੀਤਾ ਪ੍ਰਭੂ ਰਤਨਾਕਰ ਮਹਾਰਾਜ ਜੀ ਨੇ, ਉਹ ਵੀ ਤੇ ਸਮਾਜ ਨੇ ਮਾਨਤਾ ਦਿੱਤੀ ਹੈ। ਜੇ ਪਾਵਨ ਸੱਤਿਆ ਚਿੰਨ੍ਹ ਆ ਪ੍ਰਭੂ ਰਤਨਾਕਰ ਮਹਾਰਾਜ ਜੀ ਨੇ ਤਿਆਰ ਕੀਤਾ, ਤੇ ਉਹ ਵੀ ਮਾਨਤਾ ਸਰਕਾਰ ਨੇ ਵੀ ਦੇ ਦਿੱਤੀ ਤੇ ਸਮਾਜ ਨੇ ਵੀ ਦੇ ਦਿੱਤੀ। ਹੁਣ ਚੁਰੰਗੇ ਝੰਡਾ ਜਿਹੜਾ ਵਿਵਾਦ, ਚੁਰੰਗੇ ਦਾ, ਕੋਈ ਨੀਲੇ ਦਾ, ਕੋਈ ਲਾਲ ਦਾ ਕਹਿ ਰਿਹਾ। ਅਸੀਂ ਵਾਲਮੀਕੀ ਆਰੀ ਧਰਮ ਸਮਾਜ ਤੋਂ ਇਹ ਮੰਗ ਕਰਦੇ ਹਾਂ ਵੀ ਜਿਹੜਾ ਚੁਰੰਗੇ ਨੂੰ ਮਾਨਤਾ ਦੇਣੀ ਚਾਹੀਦੀ ਆ ਪਹਿਲ ਦੇ ਆਧਾਰ ਦੇ ਉੱਤੇ। ਮਾਨਤਾ ਹੀ ਇਸ ਕਰਕੇ ਕਹਿ ਰਹੇ ਹਾਂ ਕਿ ਪ੍ਰਭੂ ਰਤਨਾਕਰ ਮਹਾਰਾਜ ਜੀ ਨੇ ਹੀ ਇਹ ਪ੍ਰਭੂ ਵਾਲਮੀਕੀ ਮਹਾਰਾਜ ਜੀ ਦੇ ਨਾਂ ਤੋਂ ਹੀ ਚਾਰ ਰੰਗ ਕੱਢੇ ਨੇ, ਵਾ ਤੋਂ ਬਸੰਤੀ, ਲਾ ਤੋਂ ਲਾਲ, ਮਾ ਤੋਂ ਮੂੰਗੀਆ ਤੇ ਕਾ ਤੋਂ ਕੇਸਰੀ। ਚਾਰੇ ਰੰਗ ਇਕੱਠੇ ਕਰਕੇ ਵਿੱਚ ਪਾਵਨ ਸੱਤਿਆ ਚਿੰਨ੍ਹ ਦੇ ਦਿੱਤਾ। ਇਸ ਕਰਕੇ ਸਾਡੀ ਪਹਿਚਾਣ ਜਿਹੜੀ ਆ, ਇਹ ਚੁਰੰਗੇ ਝੰਡੇ ਨਾਲ ਹੀ ਬਣਦੀ ਆ।
ਇਸ ਕਰਕੇ ਜਿਹੜੇ ਕੁਝ ਸ਼ਰਾਰਤੀ ਅਨਸਰ ਜਿਹੜੇ ਨੇ, ਗਲਤ ਬੋਲ ਰਹੇ ਨੇ ਪ੍ਰਭੂ ਰਤਨਾਕਰ ਮਹਾਰਾਜ ਜੀ ਬਾਰੇ, ਮੈਂ ਉਹਨਾਂ ਨੂੰ ਚੇਤਾਵਨੀ ਦਿੰਦਾ ਹਾਂ ਕਿ ਆਪਣੀ ਜ਼ਬਾਨ ਨੂੰ ਕੰਟਰੋਲ ਕਰਨ, ਨਹੀਂ ਤੇ ਜੇਕਰ ਅੱਗੇ ਤੋਂ ਇਹੋ ਜਿਹਾ ਕੋਈ ਹੋਇਆ ਤੇ ਆਪ ਇਹਦਾ ਅੰਜਾਮ ਜਿਹੜਾ ਆ ਬਹੁਤ ਮਾੜਾ ਹੋਵੇਗਾ। ਜੈ ਵਾਲਮੀਕੀ, ਹਰਿ ਹਰਿ ਵਾਲਮੀਕੀ।